ਮੈਂ ਪੀਣ ਲੱਗੀ ਹਾਂ ਚਾਹ, ਤੇ ਆ ਜਾਓ ਜੇ ਤੁਸੀਂ ਪੀਣੀ ਤਾਂ। ਮੈਂ ਪੀਂਦੀ ਹਾਂ ਖੱਦਰ ਦੇ ਗਲਾਸ ਦੇ ਵਿੱਚ ਚਾਹ। ਪਤਾ ਨਹੀਂ ਤੁਹਾਨੂੰ ਖੱਦਰ ਦੇ ਗਲਾਸ 'ਚ ਵਧੀਆ ਲੱਗਦੀ ਜਾਂ ਨਹੀਂ ਲੱਗਦੀ। ਜੇ ਲੱਗਦੀ ਤਾਂ ਫਿਰ ਆ ਜਾਓ, ਮਿਸ ਨਾ ਕਰਿਓ। ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਸਵੇਰ ਦੀ ਗੁੱਡ ਮਾਰਨਿੰਗ। ਹੁਣੇ ਮੈਂ ਉੱਠੀ ਹਾਂ ਤੇ ਅੱਜ ਮੇਰੀ ਸਿਹਤ ਕੁਛ ਠੀਕ ਆ। ਕੱਲ੍ਹ ਠੀਕ ਨਹੀਂ ਸੀ, ਬਟ ਅੱਜ ਕੁਛ ਠੀਕ ਆ। ਤੇ ਹੋਰ ਤੁਸੀਂ ਸਾਰੇ ਕਿਵੇਂ ਹੋ? Welcome ਮੇਰੇ ਮਿਨੀ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਦੇਖੋ ਅੱਜ ਸਾਰਾ ਦਿਨ ਕੀ ਹੁੰਦਾ ਵਾ, ਤੇ ਬਣੇ ਰਹੀਓ ਮੇਰੇ ਬਲੌਗ ਦੇ ਨਾਲ। ਤੇ ਹਜੇ ਤਾਂ ਮੈਂ ਉੱਠੀ ਆ ਤੇ ਸਾਰੇ ਸੁੱਤੇ ਪਏ ਆ, ਤੇ ਮੈਂ ਉੱਠੀ ਆ ਤੇ ਦੇਖਦੇ ਆ ਫਿਰ ਅੱਜ ਦਾ ਦਿਨ ਕਿੱਦਾਂ ਗੁਜ਼ਰਦਾ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਤੁਸੀਂ ਇੱਕ ਕੰਮ ਕਰਨਾ ਵਾ, ਤੁਸੀਂ ਲਾਈਕ ਸ਼ੇਅਰ ਮੇਰੀ ਵੀਡੀਓ ਨੂੰ ਕਰਨਾ ਵਾ ਤੇ YouTube ਤੇ ਮੇਰਾ ਚੈਨਲ bedi varinder family blog ਨੂੰ ਜਾ ਕੇ ਸਬਸਕ੍ਰਾਈਬ ਕਰਨਾ ਵਾ। ਤੇ ਜਿੱਥੇ ਮੇਰੀ ਵੀਡੀਓ ਵਧੀਆ ਲੱਗੇ ਉਹਨੂੰ ਲਾਈਕ ਤੇ ਜ਼ਰੂਰ ਕਰਨਾ ਹੀ ਕਰਨਾ ਵਾ, ਉਹ ਤਾਂ ਕਰਨਾ, ਉਹ ਤਾਂ ਤੁਹਾਡੀ ਡਿਊਟੀ ਹੈ ਲਾਈਕ ਕਰਨਾ, ਤੇ ਸ਼ੇਅਰ ਵੀ ਜ਼ਰੂਰ ਕਰਨਾ ਹੈ, ਠੀਕ ਹੈ ਜੀ। ਹੋਰ ਮੇਰੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਹਮੇਸ਼ਾ ਹੀ ਵੇਟ ਰਹਿੰਦੀ ਹੈ ਕਿ ਤੁਹਾਡੇ ਵਿਊਜ਼ ਮੈਨੂੰ ਪਤਾ ਲੱਗਣ ਤੇ ਤਾਂ ਜੋ ਮੈਂ ਉਸ ਤਰੀਕੇ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂ, ਠੀਕ ਹੈ। ਓਕੇ ਜੀ, ਮਿਲਦੇ ਹਾਂ ਫਿਰ, ਬਣੇ ਰਹੀਓ ਮੇਰੇ ਬਲੌਗ ਦੇ ਨਾਲ। ਹਾਂਜੀ ਫਰੈਂਡਸ, ਕਿਵੇਂ ਹੋ? ਆਜੋ ਖਾ ਲਓ ਈਵਨਿੰਗ ਸਨੈਕਸ ਸਾਡੇ ਨਾਲ, ਅਸੀਂ ਆਪਣੇ ਘਰ ਬਣਾਏ ਆ। ਆਜੋ ਜਿਹਨੇ ਜਿਹਨੇ ਖਾਣੇ ਫਿਰ। ਹਜੇ ਇਹ ਬਣੇ ਆ, ਮੈਂ ਨਹੀਂ ਬਣਾਏ, ਬਣੇ ਬਣਾਏ ਸਾਡੇ ਕੋਲ ਆਏ ਆ। ਕਦੇ ਕਦੇ ਸਾਨੂੰ ਰੈਸਟ ਵੀ ਕਰਨੀ ਚਾਹੀਦੀ ਆ। ਚਾਹ ਆ ਰਹੀ ਆ ਬਸ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਹਾਂਜੀ ਫਰੈਂਡਸ, ਅਸੀਂ ਬ੍ਰੇਕਫਾਸਟ ਵਗੈਰਾ ਕਰ ਲਿਆ ਸੀ, ਲੰਚ ਕਰ ਲਿਆ ਸੀ ਤੇ ਬਾਰੀ ਹੁਣ ਆ ਗਈ ਸ਼ਾਮ ਦੀ। ਸ਼ਾਮ ਦੀ ਦੇਖਦੇ ਹਾਂ ਹੁਣ ਕੀ ਬਣਦਾ, ਕਿਉਂਕਿ ਵੀਡੀਓ ਨਹੀਂ ਬਣਾਈ ਸੀਗੀ ਕੋਈ ਵੀ, ਇਸ ਲਈ ਹੁਣ ਕਰਦੇ ਹਾਂ ਕਾਰਵਾਈ ਸ਼ਾਮ ਦੀ ਸਟਾਰਟ।
ਚਸ਼ਮੇ।
ਤੇ ਮੈਂ ਜਾਣਾ ਸੀਗਾ ਕੰਮ ਥੋੜ੍ਹਾ ਜਿਹਾ ਟ੍ਰੈਂਡਸ ਦੇ ਕੁਛ ਸ਼ੋਪਿੰਗ ਕਰਨੀ ਸੀਗੀ, ਉੱਥੇ ਗਈ ਤੇ ਟ੍ਰੈਂਡਸ ਪੂਰਾ ਖਾਲੀ ਸੀ, ਅੱਜ ਕੋਈ ਵੀ ਨਹੀਂ ਸੀਗਾ ਇੱਥੇ। ਤੇ ਬਟ ਮੈਂ ਜੋ ਲੱਭਦੀ ਪਈ ਸੀਗੀ ਉਸ ਕਲਰ ਦਾ ਮੈਨੂੰ ਉੱਥੇ ਨਹੀਂ ਲੱਭਾ ਕੁਛ ਵੀ। ਸਾਰੇ ਪਾਸੇ ਮੈਂ ਆਪਣੀ ਨਿਗਾਹ ਮਾਰਦੀ ਗਈ, ਕਿਉਂਕਿ ਟਾਈਮ ਵੀ ਲੇਟ ਹੋ ਚੁੱਕਾ ਸੀਗਾ ਨਾ। ਟਾਈਮ ਸੀਗਾ ਸ਼ਾਮ ਦੇ 7:45 ਵੱਜ ਗਏ ਸੀਗੇ ਤੇ ਇਸ ਕਰਕੇ ਉੱਥੇ ਇੰਨਾ ਰਸ਼ ਵੀ ਨਹੀਂ ਸੀਗਾ। ਪਰ ਮੈਂ ਸੋਚਿਆ ਸੀ ਕਿ ਜੋ ਮੈਂ ਚਾਹੁੰਦੀ ਉਹ ਮਿਲ ਜੂਗਾ। ਲੱਭਦੀ ਰਹੀ, ਲੱਭਦੀ ਰਹੀ, ਲੱਭਦੀ ਰਹੀ, ਬਟ ਨਹੀਂ ਲੱਭਾ। ਆਖਰਕਾਰ ਨਿਰਾਸ਼ ਹੋ ਕੇ ਮੈਂ ਕਿਹਾ ਵੀ ਨਹੀਂ ਤੇ ਫਿਰ ਕੋਈ ਚੱਕਰ ਨਹੀਂ। ਤੇ ਸਾਰਾ ਟ੍ਰੈਂਡਸ ਤਾਂ ਖਾਲੀ ਸੀਗਾ, ਸਾਰੇ ਦੇਖਦੇ ਪਏ ਸੀ ਤੇ ਆਪਾਂ ਵੀ ਫਿਰ ਆ ਗਏ ਬਾਹਰ। ਮੈਂ ਕਿਹਾ ਚਲੋ ਕੋਈ ਨਹੀਂ, ਨੈਕਸਟ ਟਾਈਮ ਸਹੀ। ਤੇ ਜਿਸ ਕਲਰ ਦਾ ਮੈਨੂੰ ਚਾਹੀਦਾ ਸੀ, ਉਹ ਮੇਰੇ ਸਾਈਜ਼ ਦਾ ਨਹੀਂ ਮਿਲਿਆ। ਤੇ ਇਸ ਕਰਕੇ ਫਿਰ ਆਪਾਂ ਕੈਂਸਲ ਕਰਤਾ ਤੇ ਆਪਾਂ ਆ ਗਏ ਘਰ।
ਫਰੈਂਡਸ, ਆਪਾਂ ਆਏ ਸੀਗੇ ਟ੍ਰੈਂਡਸ, ਪਰ ਜੋ ਲੈਣ ਆਏ ਸੀ ਉਹ ਮਿਲਿਆ ਨਹੀਂ।
ਤੇ ਹੁਣ ਦੇਖਦੇ ਹਾਂ ਸ਼ਾਮ ਦਾ ਰੋਟੀ ਪਾਣੀ ਕੀ ਕਰਨਾ, ਕੀ ਬਣਾਉਣਾ।
ਇਸ ਕਰਕੇ ਅਸੀਂ ਚੱਲੇ ਹਾਂ ਵਾਪਸ।
ਤੇ ਜਿਹੜੀ ਪਲੈਨਿੰਗ ਹੈਗੀ, ਉਹ ਹੈਗੀ ਆ ਪਨੀਰ ਬਣਾਉਣ ਦੀ। ਤੇ ਉੱਥੋਂ ਜਾਣ ਤੋਂ ਬਾਅਦ ਫਿਰ ਆਪਾਂ ਗਏ, ਜਾ ਕੇ ਦੇਖਿਆ ਤੇ ਇੱਕ ਥਾਂ ਤੋਂ ਪਨੀਰ ਪੁੱਛਿਆ, ਜਿੱਥੋਂ ਆਪਾਂ ਲਈਦਾ ਉੱਥੋਂ ਪਨੀਰ ਨਹੀਂ ਮਿਲਿਆ।
ਇਹ ਹੈਗਾ ਟ੍ਰੈਂਡ ਸਾਡੇ ਪਿੱਛੇ।
ਫਿਰ ਉਸ ਤੋਂ ਬਾਅਦ ਗਏ ਹੋਰ ਦੁਕਾਨ 'ਤੇ, ਜਿਨ੍ਹਾਂ ਦਾ ਪਨੀਰ ਵਧੀਆ ਹੁੰਦਾ ਆ, ਤੇ ਉੱਥੋਂ ਜਾ ਕੇ ਪਨੀਰ ਲਿਆ।
ਇਹਨਾਂ ਨੇ ਵੀ ਆ ਰੱਖ ਲਈਆਂ ਨਾ। ਉਹੀ ਅਸੀਂ
ਇੱਕ ਪਾਈਆ ਪਨੀਰ ਦਾ।
ਤੇ ਮੈਂ ਥੋੜ੍ਹੀ ਵੀਡੀਓ ਬਣਾਈ ਸਵੀਟਸ ਵਗੈਰਾ ਦੀ।
ये पनीर आप खुद बनाते हो कि लेते हो कहीं से?
खुद ही बना नहीं।
आप बनाते हो? ਫਰੈਂਡਸ, ਆਪਾਂ ਬਣਾਉਣ ਲੱਗੇ ਹਾਂ ਪਨੀਰ ਦੀ ਭੁਰਜੀ। ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਬਣਾਉਣੀ ਆ। ਇਹ ਦੇਖੋ, ਆਪਾਂ ਸਾਰਾ ਮਟੀਰੀਅਲ ਕੱਟ ਲਿਆ ਹੋਇਆ। ਅਸੀਂ ਬਣਾਉਣੀ ਥੋੜ੍ਹੀ ਜਿਹੀ, ਕੋਈ ਜ਼ਿਆਦਾ ਨਹੀਂ ਬਣਾਉਣੀ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼। ਅਸੀਂ ਹਰੀਆਂ ਮਿਰਚਾਂ ਵੀ ਨਾਲ ਹੀ ਪਾ ਦਾਂਗੇ, ਤਾਂ ਜੋ ਜੇ ਜ਼ਿਆਦਾ ਕੌੜੀਆਂ ਹੋਈਆਂ ਨਾ ਇਹ ਤੇ ਘੱਟ ਜਾਣਗੀਆਂ, ਇਹ ਥੋੜ੍ਹੀ ਕੌੜੱਤਨ ਘੱਟ ਜੂਗੀ। ਹਾਂ।
ਇੰਚੀ ਟੇਪ ਪਤਾ ਕਿੱਥੇ ਜੀ?
ਕੀ?
ਚੁੱਪ ਹੋ ਜਾ। ਹਾਂਜੀ।
ਕੀ?
ਇੰਚੀ ਟੇਪ।
ਉਹ ਜਿਹੜਾ ਡੱਬਾ ਮਸ਼ੀਨ ਦੇ ਪਿੱਛੇ ਪਿਆ, ਉਹਦੇ ਵਿੱਚ ਪਿਆ। ਲੋ ਜੀ, ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਨਮਕ। ਨਾਲ ਹੀ ਹੁਣ ਪਾ ਦਾਂਗੇ ਆਪਾਂ ਟਮਾਟਰ।
ਹੁਣ ਪਾਵਾਂਗੇ ਅਸੀਂ ਕਸ਼ਮੀਰੀ ਮਿਰਚ ਥੋੜ੍ਹੀ ਜਿਹੀ। ਹੇਮਨ, ਸੁੱਕੀ ਮੇਥੀ ਪਾਵਾਂ ਵਿੱਚ ਕਿ ਨਾ? ਹੈ ਓਏ ਹੇਮਨ, ਪਨੀਰ ਦੇ ਵਿੱਚ ਜਿਹੜੀ ਮੇਥੀ ਪਾਨੀ ਆ, ਟੇਸਟੀ ਲੱਗਦੀ ਕਿ ਨਹੀਂ?
ਥੋੜੀ ਬਹੁਤ।
ਥੋੜੀ ਪਾਨੀ ਆ। ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ ਫਰੈਂਡਸ, ਮਸਾਲੇ ਨੂੰ ਭੁੰਨਣ ਲਈ।
अबे नहीं था यार, ये झूठ है। रियल लाइफ में ग्लिच।
ਕਿਆ ਝੂਠ ਹੈ?
5 ਫੁੱਟ ਦੇ ਤੇ ਹੋਣਾ।
ਉਹ ਫਿੱਟ ਵਾਲਾ, ਉਹ ਪਾਸੀ ਦੇ ਪਿੱਛੇ ਜਿਹੜਾ ਡਰਾਅਰ ਆ, ਉਹਦੇ ਵਿੱਚ ਪਿਆ।
ਮੈਂ ਦੇਖ ਲਓ ਮੰਮੀ ਮੇਰੇ, ਮੈਂ ਹਲੇ ਦੁਖੀ ਆ ਬਹੁਤ, ਸੱਚੀ ਕਹਿਣਾ।
ਡੱਬੇ ਦੇ ਵਿੱਚ। ਤੂੰ ਤਾਂ ਬਿਨਾਂ ਗੱਲ ਤੋਂ ਦੁਖੀ, ਕੰਮ ਕਰ ਲੈਂਦੇ ਸਾਨੂੰ।
ਹਾਂਜੀ, ਉਹਦੇ ਹਿਸਾਬ ਨਾਲ ਮੈਂ 4 10 ਦਾ ਵਾਂ ਉਹਦੇ ਹਿਸਾਬ ਨਾਲ।
ਲਓ ਜੀ, ਆਪਾਂ ਪਾ ਦਿੱਤਾ ਪਨੀਰ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਦੁੱਧ। ਫਰੈਂਡਸ, ਅੱਜ ਪਤਾ ਕੀ ਹੋਇਆ? ਅੱਜ ਹੋ ਗਈ ਸਾਡੀ ਲਾਈਟ ਘਰ ਦੀ ਬੰਦ ਤੇ ਅਸੀਂ ਰੋਟੀ ਵੀ ਖਾ ਲਈ। ਹੁਣ ਕੋਈ ਵੀਡੀਓ ਨਹੀਂ ਬਣੀ ਕਿਉਂਕਿ ਲਾਈਟ ਬਹੁਤ ਜ਼ਿਆਦਾ ਲੇਟ ਹੋ ਗਏ ਸੀ। ਕੋਈ ਵੀਡੀਓ ਨਹੀਂ ਬਣਾਈ, ਕੋਈ ਕੁਛ ਨਹੀਂ ਕੀਤਾ। ਹੋਇਆ ਇੱਦਾਂ ਕਿ ਜਿਹੜਾ ਇਨਵਰਟਰ ਦੀ ਤਾਰ ਆਉਂਦੀ ਨਾ ਮੇਨ ਸਪਲਾਈ ਦੇ ਵਿੱਚੋਂ, ਉਹ ਇਨਵਰਟਰ ਦੇ ਵਿੱਚੋਂ ਨਿਕਲ ਗਈ। ਚੂਹਾ ਲੰਘਿਆ, ਚੂਹੇ ਨੇ ਇਨਵਰਟਰ ਦੇ ਉੱਪਰ ਕੀਤਾ ਕੁਛ, ਤਾਰ ਉਹਦੀ ਥੱਲੇ ਨਿਕਲ ਗਈ। ਅਸੀਂ ਲੱਭ ਲੱਭ ਕੇ ਫੋਲਟ ਪਾਗਲ ਹੋ ਗਏ। ਫਿਰ ਰਾਤ ਦੇ 10 ਵੱਜ ਚੁੱਕੇ ਸੀ।
ਫਿਰ ਮੈਂ ਗਈ ਇੱਕ ਇਲੈਕਟ੍ਰੀਸ਼ੀਅਨ ਨੂੰ ਲੱਭਣ, ਉਹਦਾ ਫੋਨ ਨੰਬਰ ਸੀ ਮੇਰੇ ਫੋਨ 'ਚ ਹੋ ਗਿਆ ਗਾਇਬ, ਕਿਉਂਕਿ ਮੈਂ ਫੋਨ ਚੇਂਜ ਕੀਤਾ ਸੀ ਤੇ ਨਾ ਸਾਨੂੰ ਉਹਦਾ ਘਰ ਪਤਾ। ਮੈਨੂੰ ਇੱਦਾਂ ਪਤਾ ਸੀ ਕਿ ਉਹ ਇੱਥੇ ਕੁ ਰਹਿੰਦਾ ਵਾ, ਠੀਕ ਹੈ। ਇੱਕ ਇਲੈਕਟ੍ਰੀਸ਼ੀਅਨ ਨੂੰ ਫੋਨ ਕੀਤਾ, ਉਹ ਕਹਿੰਦਾ ਮੇਰਾ ਬ੍ਰਦਰ ਨੂੰ ਛੱਡਣ ਆਇਆ ਮੈਂ ਅੰਮ੍ਰਿਤਸਰ ਏਅਰਪੋਰਟ 'ਤੇ, ਮੈਂ ਹੈ ਨਹੀਂ ਗਾ ਇੱਥੇ। ਫਿਰ ਮੈਂ ਉਹ ਸੋਚਿਆ ਕਿ ਉਹਦਾ ਘਰ ਸਾਡੇ ਘਰ ਤੋਂ ਨੇੜੇ ਸੀਗਾ, ਮੈਂ ਕਿਹਾ ਉੱਥੇ ਆਲੇ ਦੁਆਲੇ ਪੁੱਛਦੀ ਹਾਂ ਹੈ ਨਾ ਉਹਦੀ ਲੁੱਕ ਵਾਈਜ਼। ਫਿਰ ਮੈਂ ਉੱਥੇ ਜਾ ਕੇ ਕਰਿਆਨਾ ਸਟੋਰ 'ਤੇ ਇੱਕ 'ਤੇ ਉਹਦੀ ਲੁੱਕ ਦੱਸੀ ਕਿ ਉਹ ਇੱਦਾਂ ਦੇ ਆ, ਇੱਥੇ ਕਿਤੇ ਰਹਿੰਦੇ ਆ। ਤੇ ਫਿਰ ਉਹਨਾਂ ਨੇ ਵੀ ਅੱਗੋਂ ਨਾ ਇੱਕ ਅੰਦਾਜ਼ੇ ਦੇ ਨਾਲ ਹੀ ਮੈਨੂੰ ਇੱਕ ਗਲੀ ਦੱਸੀ, ਬਟ ਉਹ ਗਲੀ ਅਸੀਂ ਸਾਰੀ ਘੁੰਮ ਲਈ, ਉੱਥੇ ਨਹੀਂ ਲੱਭੇ। ਫਿਰ ਇੱਕ ਆਂਟੀ ਆਉਂਦੀ ਸੀ, ਮੈਂ ਇੱਕ ਆਂਟੀ ਨੂੰ ਪੁੱਛਿਆ, ਆਂਟੀ ਕਹਿੰਦੀ ਅਗਲੀ ਗਲੀ ਵਿੱਚ ਜਾਓ, ਉੱਥੇ ਇੱਕ ਹੈਗਾ ਇਲੈਕਟ੍ਰੀਸ਼ੀਅਨ, ਠੀਕ ਹੈ। ਫਿਰ ਅਸੀਂ ਗਏ, ਉਹਨੂੰ ਲੱਭਿਆ, ਉਹਨੂੰ ਮੈਂ ਕਿਹਾ ਭਾਜੀ ਪਲੀਜ਼ ਸਾਡੇ ਨਾਲ ਹੀ ਆ ਜਾਓ ਤੁਸੀਂ, ਕਿਉਂਕਿ ਇੰਨੇ ਵਜੇ ਕੋਈ ਸਾਨੂੰ ਇਲੈਕਟ੍ਰੀਸ਼ੀਅਨ ਲੱਭਣਾ ਨਹੀਂ ਸੀਗਾ। ਪਰ ਉਹ ਜਾਣਦੇ ਸੀਗੇ ਨਾ, ਕਿਉਂਕਿ ਅੱਗੇ ਦੋ ਚਾਰ ਵਾਰੀ ਸਾਡੇ ਘਰ ਆ ਚੁੱਕੇ ਸੀ, ਅੱਗੇ ਕੰਮ ਕਰਦੇ ਸੀ। ਮੇਰੇ ਕੋਲ ਨੰਬਰ ਮਿਸਪਲੇਸ ਹੋ ਗਿਆ ਸੀ ਉਹਨਾਂ ਦਾ। ਫਿਰ ਉਹ ਸਾਡੇ ਨਾਲ ਆਏ, ਉਹਨਾਂ ਨੇ ਅੱਗੇ ਫੋਲਟ ਲੱਭਣ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਨੂੰ ਲੱਭਣਾ ਹੀ ਨਹੀਂ ਪਿਆ, ਕਿਉਂਕਿ ਉਹ ਕਹਿੰਦੇ ਇਹ ਤਾਂ ਤਾਰ ਹੀ ਲੱਥੀ ਪਈ ਆ। ਬਸ ਫਿਰ ਉਹ ਤਾਰ ਲਗਾਈ, ਲਾਈਟ ਆ ਗਈ ਸਾਡੇ ਘਰ ਦੀਆਂ। ਇੱਦਾਂ ਹੋਈ ਫਰੈਂਡ ਸਾਡੇ ਨਾਲ। ਸੋ ਰੋਟੀ ਅਸੀਂ ਖਾ ਲਈ ਆ, ਪਨੀਰ ਦੀ ਸਬਜ਼ੀ ਬੜੀ ਟੇਸਟੀ ਬਣੀ ਸੀਗੀ ਤੇ ਬਟ ਸਾਨੂੰ ਲੱਗਦਾ ਸੀ ਕਿ ਅੱਜ ਰਾਤ ਨੂੰ ਲਾਈਟ ਹੀ ਨਹੀਂ ਆਉਣੀ ਹੈਗਾ, ਸਾਨੂੰ ਆਪਾਂ ਇੱਦਾਂ ਹੀ ਸੌਣਾ ਪਊਗਾ। ਸਾਰੇ ਪੱਖੇ, ਜਿਹੜੀਆਂ ਚੀਜ਼ਾਂ ਇਨਵਰਟਰ 'ਤੇ ਚੱਲਦੀਆਂ ਸੀ ਨਾ, ਉਹ ਸਭ ਬੰਦ ਹੋ ਗਈਆਂ, ਲਾਈਟਾਂ ਵੀ ਬੰਦ। ਇਨਵਰਟਰ ਤੋਂ ਬਿਨਾਂ ਵਾਲਾ ਏਸੀ ਬਸ ਚੱਲਦਾ ਸੀਗਾ, ਹੈ ਨਾ। ਤੇ ਇੱਦਾਂ ਅੱਜ ਹੋਈ ਗੱਲਬਾਤ ਤੇ ਬਲੌਗ ਬਣਿਆ ਨਹੀਂ। ਸੋ ਇੱਦਾਂ ਵੀ ਕਦੇ ਕਦੇ ਹੁੰਦੀ ਆ। ਚਲੋ ਠੀਕ ਆ ਜੀ, ਅੱਜ ਇੰਨਾ ਹੀ ਕਾਫੀ, ਮਿਲਦੇ ਆ ਫਿਰ ਅਗਲੇ ਕਲਿੱਪ ਦੇ ਵਿੱਚ। ਬਣੇ ਰਹੋ ਮੇਰੇ ਬਲੌਗ ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਬੜਾ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੋ, ਸੱਚੀ। ਸ਼ੇਅਰ ਵੀ ਕਰ ਦਿਆ ਕਰੋ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਓ, ਓਕੇ।